ਤੁਹਾਡੇ ਤੋਂ ਜਿਹੜਾ ਕਿਸਾਨ ਬੀਜ ਲੈਣਗੇ, ਤੁਸੀਂ G2 ਬੀਜਿਆ, G3 ਦਿਓਗੇ।
ਹਾਂਜੀ।
ਇਹ ਜਿਹੜਾ ਸੀਡ ਹੈਗਾ ਕਿਸਾਨਾਂ ਦੇ ਖੇਤਾਂ ਦੇ ਵਿੱਚ ਕਿੰਨੇ ਸੀਜ਼ਨ ਤੱਕ ਜਿਹੜਾ ਵਧੀਆ ਪਰਫਾਰਮੈਂਸ ਦੇਊਗਾ, ਜਿਹਨੂੰ ਆਪਾਂ ਕਹਿ ਲਈਏ ਵੀ ਵਾਇਰਸ ਘੱਟ ਆਊਗਾ, ਕਿੰਨੇ ਸਾਲ ਤੱਕ ਇਹ ਸੀਡ ਚੱਲ ਸਕਦਾ ਹੈ?
ਦੇਖੋ
ਮਿੱਤਰ ਪਿਆਰਿਓ, ਅੱਜ ਤੁਹਾਡੇ ਲਈ ਲੈ ਕੇ ਆਇਆ ਬਾਈ ਆਲੂ ਦੇ ਬੀਜ ਬਾਰੇ ਬਹੁਤ ਹੀ ਘੈਂਟ ਜਾਣਕਾਰੀ ਵਾਲੀ ਵੀਡੀਓ।
ਚਲੋ ਜੀ,
ਜਿਨ੍ਹਾਂ ਨੇ ਵੀਡੀਓ ਸ਼ੁਰੂ ਕਰ ਲਈ ਬਾਈ ਜੀ ਪੂਰੀ ਜ਼ਰੂਰ ਦੇਖਿਓ, ਜਾਣਕਾਰੀ ਮਿਲੂਗੀ।
ਲਓ ਜੀ, ਚੱਕੋ ਅੱਧਾ ਕਿੱਲੋ ਆਲੂ ਬਣਾਈ ਜਾਂਦਾ ਮੈਂ ਕਰ ਫਿਰ
ਜੇ ਨਾ ਵਧੀਆ ਲੱਗੀ ਵੀਡੀਓ ਚਾਹੇ ਲਾਈਕ ਨਾ ਕਰਿਓ।
ਆਪਾਂ ਫੋਟੋ ਫੋਟੋ ਕਰਾਂਗੇ।
ਜਿਹੜੇ ਭਰਾ ਆਲੂ ਦੀ ਖੇਤੀ ਦੇ ਨਾਲ ਜੁੜੇ ਹੋਏ ਆ ਉਹ ਜਾਣਦੇ ਆ ਵੀ ਚੰਗਾ ਸੀਡ ਜੇ ਮਿਲ ਜੇ ਆਲੂ ਦਾ ਝਾੜ ਵੀ ਵਧੀਆ ਹੁੰਦਾ, ਬਿਮਾਰੀ ਬਹੁਤ ਘੱਟ ਆਉਂਦੀ ਹੈ ਤੇ ਅੱਗੇ ਜਾ ਕੇ ਰੇਟ ਵੀ ਬਹੁਤ ਵਧੀਆ ਮਿਲਦੇ ਆ।
ਨੁਕਸਾਨ ਨਹੀਂ।
ਤੇ ਜਦੋਂ ਆਲੂ ਦਾ ਬੀਜ ਬਾਈ ਜੀ ਲੈਬਾਂ ਦੇ ਵਿੱਚ ਤਿਆਰ ਹੁੰਦਾ ਤੇ ਬਹੁਤ ਗਿਣਵੇਂ ਚੁਣਵੇਂ ਕਿਸਾਨ ਹੁੰਦੇ ਆ ਜਿਹੜੇ ਇਸ
ਲੈ ਵੀ ਫੋਟੋ ਪਾ ਦੇ ਲਿਆ ਨਾ ਬਈ, ਐ ਖੜੇ ਹੋ, ਇਹਨੂੰ ਕੱਟ ਦੇ, ਇਹਨੂੰ ਕੱਟ ਦੇ, ਇਹਦੀ ਬੀ ਦਾ ਪਾ ਦੇ।
ਹਾਂਜੀ ਹਾਂਜੀ, ਸਮਝ
ਕੋਈ ਨਹੀਂ ਹਨਾ ਆ ਇਹ ਮੈਂ ਤੁਹਾਨੂੰ ਦੱਸਦਾ, ਐਂ ਖੜੋ ਲੈ ਜਗਮੀਤ ਕਰ ਦੇ ਫੋਟੋ।
ਬੀਜ ਨੂੰ ਲੈ ਕੇ ਆਪਦੇ ਖੇਤਾਂ ਦੇ ਵਿੱਚ ਲਾਉਂਦੇ ਆ, ਕਿਉਂਕਿ ਬੀਜ ਮਹਿੰਗਾ ਬਹੁਤ ਹੁੰਦਾ। ਉਸ ਤੋਂ ਬਾਅਦ ਫਿਰ ਅੱਗੇ ਜਿਹੜੀਆਂ ਜਨਰੇਸ਼ਨਾਂ ਚੱਲਦੀਆਂ ਨੇ G1, G2, G3, G4।
ਫੋਟੋ ਇੱਧਰੋਂ ਨਹੀਂ, ਇੱਧਰੋਂ।
ਤੇ ਇਹ ਜਿਹੜਾ ਹੈਗਾ ਬੀਜ ਅੱਜ ਤੁਹਾਨੂੰ ਦਿਖਾਉਣ ਜਾ ਰਹੇ ਆ, ਇਹ LR variety ਆ ਤੇ G2 seed ਬਾਈ ਨੇ ਬੀਜਿਆ ਮਾਰੀਨੋ ਕੰਪਨੀ ਦਾ, ਜਿਹੜੀ ਕਿ ਬਹੁਤ ਹੀ ਮਸ਼ਹੂਰ ਆਲੂ ਦੇ ਵਿੱਚ ਬਹੁਤ ਸੋਹਣਾ ਬੀਜ ਤਿਆਰ ਕਰਦੇ ਆ। ਹੁਣ ਜੇ ਤੁਸੀਂ ਵੀ ਚਾਹੁੰਦੇ ਹੋ ਵੀ ਸਾਡਾ ਵਧੀਆ ਆਲੂ ਹੋਵੇ, ਚੰਗਾ ਝਾੜ ਆਵੇ, ਬਿਮਾਰੀ ਰਹਿਤ ਹੋਵੇ, ਵਾਇਰਸ ਫਰੀ ਹੋਵੇ, ਤਾਂ ਵੀਡੀਓ ਦੇਖ ਲਿਓ ਪੂਰੀ ਤੇ ਬਾਈ ਦਾ ਨੰਬਰ ਆਪਾਂ ਵੀਡੀਓ 'ਚ ਦੇਵਾਂਗੇ, ਗੱਲਬਾਤ ਕਰ ਲਿਓ ਬਈ ਜਿਨ੍ਹਾਂ ਨੇ ਸੀਡ ਬੁੱਕ ਕਰਾਉਣਾ ਜਾਂ ਹੋਰ ਜਾਣਕਾਰੀ ਲੈਣੀ ਆ। ਤੇ ਆਜੋ ਫਿਰ ਦੇਖੋ ਪੂਰੀ ਵੀਡੀਓ, ਜਾਣਕਾਰੀ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ YOUNG FARMER channel. ਮੈਂ ਜਗਮੀਤ ਸਿੰਘ ਭਲਾਈਆਣਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਅੱਜ ਦੋਸਤੋ ਆਪਾਂ ਚੱਲ ਕੇ ਆਏ ਹਾਂ ਨਾਭੇ ਦੇ ਨੇੜੇ, 170-80 ਕਿਲੋਮੀਟਰ ਅਸੀਂ ਦੂਰ ਆਏ ਹਾਂ ਇੱਕ ਮਿਹਨਤੀ ਕਿਸਾਨ ਦੇ ਕੋਲ, ਜਿਹੜੇ ਕਿ ਆਲੂ ਦੀ ਖੇਤੀ ਦੇ ਵਿੱਚ ਬਹੁਤ ਹੀ ਵੱਖਰਾ ਕੰਮ ਕਰ ਰਹੇ ਨੇ। ਆਮ ਤੌਰ ਤੇ ਆਪਾਂ ਕਿਸਾਨ ਦੇਖੇ ਹੋਣਗੇ, ਖਾਸ ਕਰਕੇ ਆਪਣੇ ਏਰੀਏ ਦੇ ਵਿੱਚ ਆਲੂ ਦੀ ਖੇਤੀ ਹੁੰਦੀ ਆ, ਇੱਕ ਦੂਜੇ ਕਿਸਾਨ ਤੋਂ ਜਿਹੜੇ ਆਪਣੇ ਭਰਾ ਹੈਗੇ ਆ ਉਹ ਬੀਜ ਲੈ ਕੇ ਆਲੂ ਦੀ ਖੇਤੀ ਕਰਦੇ ਆ ਤੇ ਉਸ ਦੇ ਵਿੱਚ ਬਹੁਤ ਜ਼ਿਆਦਾ ਸਮੱਸਿਆਵਾਂ ਆਉਂਦੀਆਂ। ਪਰ ਇਹ ਜਿਹੜੇ ਕਿਸਾਨ ਹੈਗੇ ਨੇ, ਇਹ ਲੈਬਾਂ ਦੇ ਵਿੱਚ ਇਹਨਾਂ ਦਾ ਬੀਜ ਤਿਆਰ ਹੁੰਦਾ ਤੇ ਬਹੁਤ ਹੀ ਕੋਸਟਲੀ ਬੀਜ ਹੁੰਦਾ, ਮਹਿੰਗਾ ਬੀਜ ਲੈ ਕੇ ਆਲੂ ਦੀ ਖੇਤੀ ਕਰ ਰਹੇ ਆ। ਸਾਰੀ ਜਾਣਕਾਰੀ ਬਾਈ ਹੋਰਾਂ ਤੋਂ ਲਵਾਂਗੇ। ਸਭ ਤੋਂ ਪਹਿਲਾਂ ਬਾਈ ਦਾ ਕਰਦੇ ਆ ਸਵਾਗਤ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਹੁਤ ਬਹੁਤ ਧੰਨਵਾਦ ਬਾਈ ਜੀ ਸਮਾਂ ਦੇਣ ਦੇ ਲਈ। ਤੇ ਸਭ ਤੋਂ ਪਹਿਲਾਂ ਆਪਣੇ ਦਰਸ਼ਕਾਂ ਨੂੰ ਆਪਣੇ ਬਾਰੇ, ਕਿੱਥੇ ਆਪਾਂ ਖੜੇ ਆ, ਆਪਣੇ ਪਿੰਡ ਬਾਰੇ ਦੱਸਿਓ ਜੀ ਜ਼ਰੂਰ।
ਸਭ ਤੋਂ ਪਹਿਲਾਂ ਤਾਂ ਜੀ ਬਹੁਤ ਬਹੁਤ ਧੰਨਵਾਦ ਤੁਹਾਡੀ ਟੀਮ ਦਾ ਜਿਹੜੇ ਚੱਲ ਕੇ ਮੇਰੇ ਫਾਰਮ ਤੇ ਆਏ।
ਹਾਂਜੀ ਜੀ
ਦੂਸਰਾ ਜੀ, ਇਹ ਲੋਕੇਸ਼ਨ ਹੈਗੀ ਹੈ ਪਿੰਡ ਬੌੜਾ ਖੁਰਦ ਤੇ ਆਪਣਾ ਤਹਿਸੀਲ ਹੈਗਾ ਜੀ ਨਾਭਾ ਤੇ ਡਿਸਟ੍ਰਿਕਟ ਪਟਿਆਲਾ।
ਜੀ ਜੀ।
ਬੇਸਿਕਲੀ ਜੀ ਇਹ ਜਿਹੜਾ ਫਾਰਮ ਹੈ ਆਪਣਾ, ਇਹ ਪਿੰਡ ਕਕਰਾਲੀ ਦੇ ਵਿੱਚ ਹੈ ਜੀ, ਬੌੜਾ ਖੁਰਦ ਤੋਂ 3 3.5 ਕਿਲੋਮੀਟਰ ਦੂਰ ਹੈ ਤੇ ਇੱਕ ਆਪਣਾ ਬੌੜਾ ਖੁਰਦ ਦੇ ਵਿੱਚ ਹੈ।
ਹਾਂਜੀ
ਤੇ ਮੈਂ ਬਿਲੋਂਗ ਕਰਦਾ ਜੀ ਬੌੜਾ ਖੁਰਦ ਤੋਂ, ਬੌੜਾ ਖੁਰਦ ਮੇਰਾ ਪਿੰਡ ਹੈ।
ਹਾਂਜੀ ਜੀ।
ਤੇ ਇਹ ਜਿਹੜਾ ਹੈਗਾ ਜੀ ਸੀਡ, ਇਹ ਆਪਾਂ ਲਿਆ ਜੀ ਮੈਰੀਨੋ ਤੋਂ, ਮੈਰੀਨੋ ਕੰਪਨੀ ਹੈ, ਹਾਪੜ ਯੂਨੀਵਰਸਿਟੀ ਹੈ ਜੀ, ਉੱਥੇ ਮੈਨੂਫੈਕਚਰਿੰਗ ਹੁੰਦਾ।
ਮਰੀਨੋ ਕੰਪਨੀ ਜੀ। ਜੀ।
LR variety ਹੈ ਜੀ ਇਹ, ਲੇਡੀ ਰੋਜ਼ੈਟਾ ਇਹਨੂੰ ਕਹਿ ਦਿੰਦੇ।
ਹਾਂਜੀ। ਜੀ।
ਤੇ ਇਹ ਆਪਣਾ ਜਨਰੇਸ਼ਨ ਵਾਈਜ਼ ਚੱਲਦਾ ਜੀ ਸੀਡ। ਸਭ ਤੋਂ ਪਹਿਲਾਂ ਆਲੂ ਦੇ ਵਿੱਚ ਟਿਊਬਰ ਤਿਆਰ ਹੁੰਦਾ ਜੀ, ਟਿਊਬਰ ਲੈਬ ਦੇ ਵਿੱਚ ਹੀ ਤਿਆਰ ਹੁੰਦਾ। ਤੇ ਉਸ ਤੋਂ ਬਾਅਦ ਵਿੱਚ ਜਦੋਂ ਟਿਊਬਰ ਨੂੰ ਆਪਾਂ ਬੀਜਦੇ ਹਾਂ, ਉਹ ਤੋਂ ਜਿਹੜੀ ਸਾਨੂੰ ਪ੍ਰੋਡਕਸ਼ਨ ਮਿਲਦੀ ਹੈ, that is G1।
ਹਾਂਜੀ। ਜੀ।
ਉਹਨੂੰ ਆਪਾਂ G1 ਕਹਿ ਦਿੰਦੇ ਹਾਂ। ਤੇ ਜਨਰੇਸ਼ਨ 1 ਤੋਂ ਬਾਅਦ ਵਿੱਚ ਮੋਸਟਲੀ ਜਿਹੜੇ ਬਹੁਤ ਐਕਸਪਰਟ ਕਿਸਾਨ ਨੇ, ਉਹ ਟਿਊਬਰ ਹੀ ਬਾਈ ਕਰ ਲੈਂਦੇ ਨੇ ਲੈਬ ਦੇ ਵਿੱਚੋਂ।
ਹਾਂਜੀ।
ਉਹ ਟਿਊਬਰ ਦਾ ਰੇਟ ਸਰ, ਜਿਵੇਂ ਮਹਿੰਦਰਾ ਦਾ ਟਿਊਬਰ ਹੈ 8 ਰੁਪਏ, 9 ਰੁਪਏ ਪਰ ਪੀਸ, ਤੇ ਇਹਨਾਂ ਦਾ 10 ਰੁਪਏ, 12 ਰੁਪਏ, 14 ਰੁਪਏ ਤੱਕ ਵੀ ਪਰ ਪੀਸ ਆਉਂਦਾ।
ਹਾਂਜੀ। ਜੀ।
ਤੇ ਉਹ ਬਹੁਤ ਕੋਸਟਲੀ ਸੀਡ ਮਤਲਬ ਤਿਆਰ ਹੁੰਦਾ ਉਹ। ਤੇ G1 ਆਉਂਦਾ ਜੀ, G1 tuber ਤੋਂ ਜਿਹੜਾ ਬਣਦਾ G1 ਹੁੰਦਾ। G1 ਤੋਂ ਜੋ ਫਿਰ ਅੱਗੇ, ਕਿਉਂਕਿ ਉਹ ਜ਼ਿਆਦਾ ਗਰੋ ਨਹੀਂ ਕਰ ਪਾਉਂਦਾ, ਛੋਟਾ ਸਾਈਜ਼ ਰਹਿੰਦਾ,
ਹਾਂਜੀ। ਹਾਂਜੀ। ਝਾੜ ਵੀ ਘੱਟ ਹੁੰਦਾ ਉਹਦਾ।
G2 ਆਪਾਂ ਨੂੰ ਮਿਲਦਾ ਜੀ।
ਜੀ।
G2 ਆਪਾਂ ਨੂੰ ਯੂਨੀਵਰਸਿਟੀ ਦਿੰਦੀ ਹੈ, ਆਪਣਾ ਮੈਰੀਨੋ ਕੰਪਨੀ ਦਿੰਦੀ ਹੈ।
ਹਾਂਜੀ।
G2 ਦੇ ਵਿੱਚ ਵੀ ਜੀ ਇਹ 31 mm ਤੋਂ ਲੈ ਕੇ 50 ਜਾਂ 52 mm ਤੱਕ ਦਾ, 31 mm ਤੋਂ 50 mm ਤੱਕ ਦਾ ਇਹਦਾ ਸੀਡ ਦਾ ਸਾਈਜ਼ ਹੁੰਦਾ ਜੀ।
ਇਹਦੇ ਸਾਈਜ਼ ਹੁੰਦੇ ਅਲੱਗ-ਅਲੱਗ।
ਹਾਂਜੀ, ਇਹ ਜਿਹੜਾ G2 ਜਿਹੜਾ ਐਕਚੁਅਲ ਸੀਡ ਹੈ, ਵਧੀਆ ਸੀਡ ਹੈ, ਉਹ 30 mm ਤੋਂ ਲੈ ਕੇ 35 mm ਤੋਂ ਲੈ ਕੇ 55 mm ਤੱਕ ਵਧੀਆ ਮੰਨਿਆ ਜਾਂਦਾ, ਜਿਹੜਾ ਕਿ ਆਪਣੇ ਖੇਤ ਦੇ ਵਿੱਚ ਕੰਜਪਸ਼ਨ ਵੀ ਘੱਟ ਹੁੰਦੀ ਹੈ ਉਹਦੀ, ਕਿਉਂਕਿ ਕੁਝ ਸੀਡ ਜਿਹੜੇ ਹੁੰਦੇ ਨੇ ਉਹ ਕਈ ਕਹਿੰਦੇ ਨੇ ਜੀ 35 ਬੈਗ ਪੈ ਗਏ ਜੀ, 40 ਬੈਗ ਪੈ ਗਏ ਜੀ।
ਜੀ ਜੀ। ਹਾਂਜੀ।
ਇਹ 20-25 ਬੈਗ ਪਰ ਏਕੜ ਹੀ ਪੈਂਦੇ ਨੇ ਜੀ, ਠੀਕ ਹੈ।
ਜੀ।
ਤੇ ਸੀਡ ਦੀ ਕੰਜਪਸ਼ਨ ਘੱਟ ਹੁੰਦੀ ਹੈ, ਬਟ ਇਹ ਜਿਹੜਾ ਸੀਡ ਹੈ ਇਹ ਬਹੁਤ ਕੋਸਟਲੀ ਪੈਂਦਾ ਜੀ,
ਬਹੁਤ ਧਿਆਨ ਨਾਲ ਬਿਜਾਈ ਕਰਨੀ ਪੈਂਦੀ ਆ।
ਧਿਆਨ ਨਾਲ ਬਿਜਾਈ ਕਰਨੀ ਪੈਂਦੀ ਹੈ ਜੀ। ਜਿਵੇਂ ਆਪਣਾ ਗਰਾਮੇ ਦੀ ਮਸ਼ੀਨ ਹੋ ਗਈ ਜਾਂ ਆਪਣਾ ਟਰੋਲੀ ਵਗੈਰਾ ਦੀ ਮਸ਼ੀਨਾਂ ਦੇ ਨਾਲ ਅਸੀਂ ਇਹਨੂੰ ਬੀਜਿਆ, ਤੇ ਇਹ ਸਟੈਪ ਬਾਈ ਸਟੈਪ ਜਿਗ ਜ਼ੈਗ ਹੈ, ਇੱਕ ਇੱਧਰ ਹੈਗਾ, ਇੱਕ ਇੱਧਰ, ਇੱਕ ਇੱਧਰ, ਇੱਕ ਇੱਧਰ, ਇਸ ਤਰ੍ਹਾਂ ਕਰਕੇ ਗੈਪ ਜਿਹੜਾ ਹੈਗਾ ਇਹਦਾ ਪ੍ਰੋਪਰ ਮੇਨਟੇਨ ਹੈ, ਤਦ ਇਹ ਜਿਹੜਾ ਸੀਡ ਹੈ ਇਹ ਤੁਹਾਡਾ ਪੂਰਾ ਮਤਲਬ ਐਕੂਰੇਟ ਪੈਂਦਾ।
ਜੀ। ਜੀ। ਜੀ।
ਹੁਣ ਕੋਈ ਮਸ਼ੀਨ ਘੱਟ ਪਾ ਦਿੰਦੀ ਹੈ ਜੀ, ਕੋਈ ਵੱਧ ਪਾ ਦਿੰਦੀ ਹੈ, ਖੈਰ ਉਹ ਕੋਈ ਗੱਲ ਨਹੀਂ, ਉਹ ਚੱਲਦਾ ਰਹਿੰਦਾ ਸਿਸਟਮ।
ਜੀ। ਜੀ। ਬਾਕੀ ਖੇਤੀ ਬਾਰੇ ਆਪਾਂ ਬਾਅਦ ਚ ਗੱਲ ਕਰਾਂਗੇ। ਬਾਈ ਜੀ, ਆਪਣੇ ਜਿਹੜੇ ਆਮ ਕਿਸਾਨ ਹੈਗੇ ਆ, ਆਲੂ ਦੀ ਖੇਤੀ ਵਿੱਚ ਨਵੇਂ ਆ ਜਾਂ ਦੇਸੀ ਢੰਗ ਨਾਲ ਆਲੂ ਦੀ ਖੇਤੀ ਕਰਦੇ ਆ, ਹਨਾ, ਆਮ ਕਿਸਾਨਾਂ ਤੋਂ ਬੀਜ ਲੈਂਦੇ ਆ, ਜੇ ਉਹਨਾਂ ਨੂੰ ਆਪਾਂ ਦੱਸਣਾ ਹੋਵੇ, ਜੇ ਆਪਾਂ G23 ਦੀ ਗੱਲ ਕਰੀਏ, ਇੱਕ ਬੀਜ ਆਮ ਹੁੰਦਾ ਸਟੋਰਾਂ ਚੋਂ ਆਪਾਂ ਲੈਂਦੇ, ਕਿਸਾਨਾਂ ਤੋਂ ਲੈਂਦੇ ਆ, ਤੇ ਇਸ ਬੀਜ ਨੂੰ ਕਿਉਂ ਬੀਜਣ ਕਿਸਾਨ, ਕਿੰਨਾ ਕੁ ਫਰਕ ਹੁੰਦਾ, ਕੀ ਕੀ ਫਾਇਦੇ ਹੁੰਦੇ ਨੇ?
ਹਾਂਜੀ ਜੀ, ਹਾਂਜੀ ਹਾਂਜੀ,
ਕਿਉਂਕਿ ਇਹ ਬੀਜ ਕਿਸਾਨ ਲੈਣਗੇ ਤਾਂ ਉਹਨਾਂ ਨੂੰ ਥੋੜ੍ਹਾ ਕੋਸਟਲੀ ਵੀ ਮਿਲੂਗਾ, ਕਿਉਂਕਿ ਤੁਹਾਡਾ ਵੀ ਬਹੁਤ ਖਰਚਾ ਆਇਆ ਹੁੰਦਾ ਹਨਾ, ਰਿਸਕ ਹੁੰਦਾ।
ਬਿਲਕੁਲ ਜੀ ਬਿਲਕੁਲ।
ਕਿਸਾਨ ਇਹ ਬੀਜ ਹੀ ਕਿਉਂ ਆਪਣੇ ਖੇਤਾਂ ਦੇ ਵਿੱਚ ਬੀਜਣ?
ਇਹਦਾ ਜੀ ਬੈਨੀਫਿਟ ਇਹ ਹੈ, ਇੱਕ ਤਾਂ ਇਹ ਜਿਹੜਾ ਸੀਡ ਹੈਗਾ, ਇਹ ਸੀਡ ਤੁਹਾਡਾ 99% ਜੈਨੇਟਿਕ ਪਿਓਰਿਟੀ ਹੈ ਜੀ।
ਜੀ। ਜੀ।
ਉਹ ਮੈਂ ਤੁਹਾਨੂੰ ਸਲਿੱਪ ਦਿਖਾਊਂਗਾ, ਤੁਸੀਂ ਅਟੈਚ ਕਰ ਦਿਓ।
ਹਾਂਜੀ ਹਾਂਜੀ।
ਇਹਦੇ ਹਰ ਇੱਕ ਬੈਗ ਦੇ ਉੱਪਰ ਟੈਗ ਲੱਗਿਆ ਹੋਇਆ, ਐਵਰੀ ਟੈਗ ਅਸੀਂ ਸੰਭਾਲਿਆ ਹੋਇਆ, ਠੀਕ ਹੈ ਜੀ, ਵਿਦ ਬਿੱਲ ਹੈਗਾ ਸਾਰਾ।
99% ਇਸ ਜੈਨੇਟਿਕ ਪਿਓਰਿਟੀ ਹੈ ਤੇ 90% ਇਹਦੀ ਜਰਮੀਨੇਸ਼ਨ ਦੀ ਗਾਰੰਟੀ ਹੈ ਜੀ।
ਜੀ।
ਤੇ ਦੇਖੋ ਸਾਰਾ ਜਰਮੀਨੇਟ ਹੋਇਆ ਹੋਇਆ ਵਧੀਆ ਢੰਗ ਨਾਲ।
ਦੋਸਤੋ, ਜੇ ਸਿੱਧੇ ਸ਼ਬਦਾਂ 'ਚ ਗੱਲ ਕਰੀਏ ਨਾ, ਜੇ 100 ਆਪਾਂ ਆਲੂ ਦਾ ਦਾਣਾ ਲਾਉਣੇ ਆ ਤਾਂ ਉਹਦੇ ਚੋਂ 99 ਬਾਈ ਨੇ ਜਿਵੇਂ ਦੱਸਿਆ, ਜੇ LR variety ਲਾਉਣੇ ਆ ਤਾਂ LR ਹੀ ਹੋਊਗਾ।
LR ਹੀ ਹੁੰਦਾ ਜੀ, ਉਹ ਜੈਨੇਟਿਕ ਪਿਓਰਿਟੀ ਇਹਦੀ 99% ਹੈ।
ਹਾਂ। ਹਾਂਜੀ ਜੀ।
ਉਸ ਤੋਂ ਬਾਅਦ ਵਿੱਚ ਕੀ ਹੈ ਜੀ, ਇਹਦਾ ਇੱਕ ਤਾਂ ਝਾੜ ਜਿਹੜਾ ਹੈਗਾ ਉਹ ਸਾਨੂੰ ਪਤਾ ਵੀ 250 ਕੱਟਾ ਮਿਨੀਮਮ ਤੇ 300 ਕੱਟਾ ਮੈਕਸੀਮਮ, ਉਹ ਡਿਪੈਂਡ ਕਰਦਾ ਜੀ ਕਿਸਾਨ ਦੀ ਸਕਿੱਲ ਦੇ ਉੱਪਰ।
ਹੂੰ। ਜੀ।
ਜਿਵੇਂ ਮੈਂ ਹੈਗਾ ਜੀ, ਮੈਂ ਸਟਾਰਟ ਕੀਤਾ, ਮੈਂ ਤੁਹਾਨੂੰ ਬੈਕਗ੍ਰਾਉਂਡ ਦੱਸਿਆ, ਮੇਰਾ ਬਿਜ਼ਨਸ ਵਾਲਾ ਬੈਕਗ੍ਰਾਉਂਡ ਸੀਗਾ, ਅਸੀਂ ਆਰਗੈਨਿਕ ਐਕਸਪੋਰਟ ਕਰਦੇ ਸੀਗੇ ਪਹਿਲਾਂ ਬਾਹਰਲੀਆਂ ਕੰਟਰੀਜ਼ ਦੇ ਵਿੱਚ, ਤੇ ਜੌਬ ਕੀਤੀ ਹੈ ਪਹਿਲਾਂ ਆਰਗੈਨਿਕ ਐਕਸਪੋਰਟ ਦੇ ਵਿੱਚ।
ਹਾਂਜੀ। ਜੀ।
ਹੁਣ ਮੇਰਾ ਆਪਣਾ ਐਕਸਪੋਰਟ ਹੈਗਾ, ਉਸ ਕਰਕੇ ਅਸੀਂ ਆਰਗੈਨਿਕ ਪ੍ਰੋਡਿਊਸ ਦੇ ਵਿੱਚ ਵੀ ਆਏ।
ਹੂੰ।
ਉਹ ਚਲੋ ਬਾਅਦ ਦਾ ਮੈਟਰ ਹੈ ਵੀ ਆਪਾਂ ਆਰਗੈਨਿਕ ਕਿੱਦਾਂ ਕਨਵਰਟ ਕਰਾਂਗੇ, ਜੋ ਵੀ ਕਰਾਂਗੇ।
ਹਾਂਜੀ।
ਮੇਨ ਕੀ ਹੈ ਜੀ, ਇਹਦੇ ਸੀਡ ਦੇ ਵਿੱਚ ਸਾਨੂੰ ਇੱਕ ਗਾਰੰਟੀ ਹੈ ਵੀ ਇਹਨੇ ਪ੍ਰੋਪਰ ਜਰਮੀਨੇਟ ਹੋਣਾ, ਸਭ ਤੋਂ ਪਹਿਲੀ ਗੱਲ ਤਾਂ, ਕਿਉਂਕਿ ਅਸੀਂ ਪਹਿਲਾਂ ਮਲਚਿੰਗ ਕਰਦੇ ਹਾਂ ਜੀ, ਫਿਰ ਅਸੀਂ ਰੋਟਾਵੇਟਰ ਨਾਲ ਜ਼ਮੀਨ ਜੋਤਦੇ ਹਾਂ ਜੀ, ਉਸ ਤੋਂ ਬਾਅਦ ਵਿੱਚ ਗਿੱਲ ਸਾਹਿਬ ਹੈਗੇ ਆਪਣੇ, ਉਹਨਾਂ ਨੂੰ ਮੈਂ ਫੋਲੋ ਕਰਦਾ ਮਲਚਿੰਗ ਵਗੈਰਾ ਦੇ ਵਾਸਤੇ, ਉਹਨਾਂ ਦੇ ਬਹੁਤ ਵੱਡੇ ਫਾਰਮ ਨੇ।
ਜੀ। ਹੂੰ। ਜੀ। ਹਾਂਜੀ। ਜੀ।
ਤੇ ਉਸ ਤੋਂ ਬਾਅਦ ਵਿੱਚ ਅਸੀਂ ਇਹਨੂੰ ਪਲਾਉ ਕਰਦੇ ਹਾਂ ਜੀ। ਪਲਾਉ ਕਰਨ ਤੋਂ ਬਾਅਦ ਵਿੱਚ ਫਿਰ ਹੋਰ ਬੜੇ ਇਹਦਾ ਲੇਜ਼ਰ ਲੈਵਲ, ਹੋਰ ਸਿਸਟਮ ਕਾਫੀ ਕੁਝ ਹੁੰਦਾ।
ਜੀ।
ਹੈਰੋ ਨਾਲ ਬਾਹੋ ਜੀ, ਫਿਰ ਉਹਨੂੰ ਸੁਹਾਗਾ ਮਾਰੋ ਜੀ, ਰੋਟਾਵੇਟਰ ਫੇਰੋ ਜੀ।
ਹੂੰ।
ਪ੍ਰੈਪਰੇਸ਼ਨ ਜਿਹੜੀ ਹੈਗੀ ਹੈ ਲੈਂਡ ਦੀ ਨਾ, ਉਹੀ ਕਾਫੀ ਵੱਡਾ ਖਰਚੇ ਦਾ ਘਰ ਬਣ ਜਾਂਦਾ। ਇਹ ਹੈ ਵੀ ਜਿਹੜਾ ਆਮ ਆਲੂ ਦੀ ਫਸਲ ਦੇ ਉੱਪਰ ਖਰਚਾ 35 ਤੋਂ 40 ਹਜ਼ਾਰ ਰੁਪਇਆ ਆਉਂਦਾ, ਇਹਦੇ ਵਿੱਚ ਸਾਡਾ ਡਬਲ ਹੋ ਜਾਂਦਾ, ਜਸਟ 80 ਤੋਂ 90,000, 80,000 ਤੋਂ 90,000 ਰੁਪਏ ਦੇ ਵਿੱਚ ਖਰਚਾ ਆਉਂਦਾ।
ਜੀ।
ਬਟ ਸ਼ੋਰਟ ਇਹ ਹੈ ਇਹਦੀ ਕਿ ਇਹਦਾ ਅਸੀਂ ਜਦੋਂ ਸੀਡ ਤਿਆਰ ਕਰਕੇ ਪ੍ਰੋਪਰ ਦੇਵਾਂਗੇ, ਪਹਿਲਾਂ ਤਾਂ ਸੀਡ ਵੰਡੀ ਹੈ ਨਾ ਜੀ, ਜਦੋਂ ਕਿਸੇ ਵੀ ਚੀਜ਼ ਦੀ ਡਿਮਾਂਡ ਜ਼ਿਆਦਾ ਹੈ, ਸਪਲਾਈ ਘੱਟ ਹੈ, ਤੇ ਉਹ ਮਹਿੰਗਾ ਹੈ।
ਹੂੰ। ਹਾਂਜੀ। ਬਿਲਕੁਲ।
ਬਿਜ਼ਨਸ ਦੇ ਪੁਆਇੰਟ ਆਫ View ਤੋਂ ਗੱਲ ਕਰੀਏ, ਅੱਜ LR ਵੈਰਾਈਟੀ ਜਿਹੜੀ ਹੈਗੀ ਹੈ ਮੈਰੀਨੋ ਦੀ, ਖਾਸ ਕਰਕੇ ਮੈਰੀਨੋ ਦੀ LR variety G1, G2, G3, G4, G5 ਤੱਕ ਅਵੇਲੇਬਿਲਟੀ ਘੱਟ ਹੈ।
ਹੂੰ। ਹਾਂਜੀ। ਹਾਂਜੀ।
ਠੀਕ ਹੈ, ਇਸ ਟਾਈਮ ਆਪਣੇ ਕੋਲੇ 6 ਕਿੱਲੇ G2 ਦੇ ਨੇ ਜੀ, ਮੇਰੇ ਵੀ ਨੇ, ਕੁਝ ਮੇਰੇ ਦੋਸਤ ਦੇ ਹੈਗੇ ਨੇ, ਨਾਲ ਦੇ ਖੇਤ ਦਿਖਾਵਾਂਗੇ ਆਪਾਂ।
ਜੀ। ਹਾਂਜੀ।
ਠੀਕ ਹੈ ਜੀ, ਤੇ ਇਸ ਟਾਈਮ 6 ਕਿੱਲੇ ਸਾਡੇ ਕੋਲੇ G2 ਦੇ ਹੈਗੇ ਜੀ। G2 ਸਾਨੂੰ ਪਿਆ ਜੀ ਇਹ ਸੀਡ ਨੀਅਰ ਅਬਾਊਟ 5500 5200 ਰੁਪਏ ਕੁਇੰਟਲ, 2600 ਰੁਪਏ ਤੋਂ ਲੈ ਕੇ 2700 ਰੁਪਏ ਦੇ ਆਸ-ਪਾਸ ਦਾ ਸਾਨੂੰ ਬੈਗ ਪੈ ਗਿਆ।
ਕੁਆਂਟਲ।
ਬਾਕੀ ਟਰਾਂਸਪੋਰਟੇਸ਼ਨ ਐਂਡ ਆਲ ਮਿਲਾ ਕੇ ਸਾਨੂੰ ਇਹ 5600 ਰੁਪਏ ਕੁਇੰਟਲ ਦੇ ਆਸ-ਪਾਸ ਪਿਆ ਹੋਇਆ ਜੀ।
ਹੂੰ। ਜੀ।
ਠੀਕ ਹੈ, ਤੇ ਹੁਣ ਜਦੋਂ ਆਪਣੇ ਕੋਲ G3 available ਹੋ ਜਾਏਗਾ ਪ੍ਰੋਪਰ, ਅਸੀਂ ਜਿਹੜਾ G3 ਦਾ ਰੇਟ ਹੈ ਸੀਡ ਪ੍ਰੋਪਰ ਤਿਆਰ ਕਰਕੇ ਦੇਵਾਂਗੇ।
ਹੂੰ।
ਰੌਗਿੰਗ ਇਹਦੀ ਇੱਕ ਹੋ ਚੁੱਕੀ ਹੈ, ਕੰਪਨੀ ਵੱਲੋਂ ਕਰਵਾਈ ਹੈ, ਤੇ ਇੱਕ ਰੌਗਿੰਗ ਇਹਦੀ ਹੋਰ ਹੋਣੀ ਹੈ ਜੀ, ਉਹਦਾ ਵੀ ਪਰ ਏਕੜ ਦਾ 6000 ਰੁਪਏ ਦਾ ਖਰਚਾ।
ਜੀ। ਜਿਹੜਾ ਇਹ 'ਚ ਕੋਈ ਪਲਾਂਟ ਤੁਹਾਨੂੰ ਲੱਗਦਾ ਵਾਇਰਸ ਵਾਲਾ, ਉਹ ਕਢਵਾ ਦਿੰਦੇ ਹੋ ਤੁਸੀਂ?
ਹਾਂਜੀ, ਤੇ ਚੰਗੀ ਗੱਲ ਇਹ ਹੈ ਜੀ, ਆਪਣਾ ਇੱਕ ਵੀ ਪਲਾਂਟ ਨਹੀਂ ਨਿਕਲਿਆ। ਪੂਰੇ ਖੇਤ ਵਿੱਚ ਤੁਸੀਂ ਰੌਂਡ ਮਾਰ ਕੇ ਦੇਖੋ, ਰੌਗਿੰਗ ਹੋਈ ਹੈ 2 ਦਿਨ ਪਹਿਲਾਂ ਇਹਦੀ, ਇੱਕ ਵੀ ਪਲਾਂਟ ਤੁਹਾਨੂੰ ਪੱਟਿਆ ਹੋਇਆ ਨਹੀਂ ਨਜ਼ਰ ਆਏਗਾ।
ਓਕੇ। ਹੂੰ। ਜੀ।
ਰੀਜ਼ਨ ਕੀ ਹੈ ਕਿ ਇਹ ਸਾਡਾ ਫਰੈਸ਼ ਖੇਤ ਹੈ, ਪਹਿਲੀ ਵਾਰ ਇੱਥੇ ਆਲੂ ਲਗਾਇਆ ਸੀ।
ਓਕੇ।
ਤੇ ਕੋਈ ਜਿਹੜੇ ਜ਼ਿਆਦਾ ਆਲੂ ਲੱਗਦੇ ਆ, ਜਿਹੜੇ ਜ਼ਮੀਨਾਂ ਦੇ ਵਿੱਚ, ਉਹਨਾਂ ਵਿੱਚ ਆਪਾਂ ਨੂੰ ਸਮੱਸਿਆ ਆ ਜਾਂਦੀ ਹੈ।
ਉੱਥੇ ਸਮੱਸਿਆ ਆਉਂਦੀ ਹੈ।
ਕੋਈ ਪੁਰਾਣਾ ਜਿਵੇਂ ਜ਼ਮੀਨ ਬੀਜ ਰੱਖ ਲੈਂਦੀ ਹੈ, ਹੈ ਨਾ, ਨੇਚਰ ਹੈ ਆਪਣਾ ਲੈਂਡ ਦਾ, ਤੇ ਉਹ ਸੀਜ਼ਨਲੀ ਫਿਰ ਉੱਗ ਜਾਂਦਾ।
ਜੀ। ਜੀ।
ਉਹ ਰੋਗਿੰਗ ਜ਼ਰੂਰੀ ਹੁੰਦੀ ਹੈ ਵੀ ਉਹਨੂੰ ਕੱਢ ਦਿਓ ਆਪਾਂ ਬਾਹਰ।
ਹੂੰ।
ਇੱਕ ਰੋਗਿੰਗ ਇਹਦੀ ਹੋਰ ਹੋਣੀ ਹੈ ਜੀ, ਠੀਕ ਹੈ।
ਜੀ।
ਵਾਇਰਸ ਫਰੀ ਆਪਾਂ ਸੀਡ ਦਵਾਂਗੇ ਤੇ ਸਹੀ ਰੇਟ ਤੇ ਦੇਵਾਂਗੇ G3 ਦਾ।
ਹਾਂਜੀ। ਜੀ।
G4 ਵੀ ਹੋਏਗਾ ਆਪਣੇ ਕੋਲੇ, G3 ਵੀ ਆਪਣੇ ਕੋਲੇ ਹੋਏਗਾ
ਇੱਕ ਬਾਈ ਜੀ ਕਿਸਾਨਾਂ ਦਾ ਹੋਰ ਸਵਾਲ ਹੋਊਗਾ ਹਨਾ, ਆਮ ਹੀ ਆਪਾਂ ਨੂੰ ਪੁੱਛਦੇ ਰਹਿੰਦੇ ਕਿਸਾਨ ਜਾਂ ਵੀਡੀਓ ਦੇ ਵਿੱਚ ਕਮੈਂਟ ਵੀ ਆਉਣਗੇ।
ਜੀ। ਹਾਂਜੀ
ਇੱਕ ਵਾਰ ਤੁਹਾਡੇ ਤੋਂ ਜਿਹੜਾ ਕਿਸਾਨ ਬੀਜ ਲੈਣਗੇ, ਤੁਸੀਂ G2 ਬੀਜਿਆ G3 ਦਿਓਗੇ, ਇਹ ਜਿਹੜਾ ਸੀਡ ਹੈਗਾ ਕਿਸਾਨਾਂ ਦੇ ਖੇਤਾਂ ਦੇ ਵਿੱਚ ਕਿੰਨੇ ਸੀਜ਼ਨ ਤੱਕ ਜਿਹੜਾ ਵਧੀਆ ਪਰਫਾਰਮੈਂਸ ਦੇਊਗਾ, ਜਿਹਨੂੰ ਆਪਾਂ ਕਹਿ ਲਈਏ ਵੀ ਵਾਇਰਸ ਘੱਟ ਆਊਗਾ, ਕਿੰਨੇ ਸਾਲ ਤੱਕ ਇਹ ਸੀਡ ਚੱਲ ਸਕਦਾ ਹੈਗਾ?
ਹਾਂਜੀ। ਦੇਖੋ ਜੀ, ਮੈਂ ਸਾਰੇ ਕਿਸਾਨ ਵੀਰਾਂ ਨੂੰ ਕਹਿਣਾ ਚਾਹੁੰਦਾ, ਜਿਹੜਾ LR variety ਹੈਗੀ ਹੈ, LR ਨੂੰ ਸਾਰੀਆਂ ਕੰਪਨੀਆਂ ਰਿਕਮੈਂਡ ਕਰਦੀਆਂ ਨੇ, ਠੀਕ ਹੈ ਜੀ। ਸਾਡੇ ਬਾਕੀ ਮੈਨੂੰ ਨਹੀਂ ਪਤਾ, ਸਾਡੇ ਇਧਰ ਏਰੀਏ ਦੇ ਵਿੱਚ ਜਿਹੜਾ LR ਦਾ ਫਿਕਸ ਪ੍ਰਾਈਸ ਵੀ ਕੰਪਨੀਆਂ ਕਰਦੀਆਂ ਨੇ 875 ਰੁਪਏ ਕੁਆਂਟਲ, ਮਤਲਬ 8 ਰੁਪਏ 75 ਪੈਸੇ ਪਰ ਕੇਜੀ ਕੰਟਰੈਕਟ ਦੇ ਉੱਪਰ ਕੰਮ ਹੁੰਦਾ ਹੈ, ਠੀਕ ਹੈ ਜੀ।
ਕੰਟਰੈਕਟ ਕਰਦੇ, ਜੀ।
ਜੇ ਤੁਸੀਂ ਇਹਦਾ ਸੀਡ ਆਪਣਾ ਮਤਲਬ G3 ਤੁਸੀਂ ਸੇਲ ਕਰੋ, ਮੈਂ ਕਰ ਰਿਹਾ, G4 ਤੁਸੀਂ ਜਨਰੇਸ਼ਨ 4 ਵੀ ਤੁਹਾਡਾ ਐਜ਼ ਏ ਸੀਡ ਸੇਲ ਹੋ ਜਾਏਗਾ, ਠੀਕ ਹੈ ਜੀ।
ਹੂੰ। ਜੀ।
G5 ਵੀ ਤੁਹਾਡਾ ਐਜ਼ ਏ ਸੀਡ ਸੇਲ ਹੁੰਦਾ, G6 ਤੱਕ ਇਹ ਮਤਲਬ ਵਧੀਆ ਉਹਦੇ ਵਿੱਚ ਮੰਨਿਆ ਜਾਂਦਾ।
3-4 ਸਾਲ ਤੱਕ ਸੀਡ ਦੇ ਤੌਰ ਤੇ ਸੇਲ ਕਰ।
ਹਾਂ, 3-4 ਸਾਲ ਤੱਕ ਤੁਸੀਂ ਐਜ਼ ਏ ਸੀਡ ਦੇ ਤੌਰ ਤੇ ਵਰਤਦੇ ਹੋ। ਉਸ ਤੋਂ ਬਾਅਦ ਵਿੱਚ ਜਿਵੇਂ ਜੀ ਸਾਡੇ ਸੀਨੀਅਰ ਨੇ, ਬਹੁਤ ਸੀਨੀਅਰ ਨੇ ਮੇਰੇ ਆਪਣਾ ਬੱਬੀ ਭਾਈ ਜੀ, ਹਰਿੰਦਰ ਖਹਿਰਾ ਜੀ ਨੇ ਆਪਣੇ ਅਗੌਲ ਪਿੰਡ ਤੋਂ, ਤੇ ਉਹ 70-70 80-80 ਕਿੱਲਿਆਂ ਦੀ ਤਿਆਰ ਖੇਤੀ ਕਰਦੇ ਆ।
ਹੂੰ। ਹਾਂਜੀ
ਉਹ ਟਿਊਬਰ ਤੋਂ ਵੀ ਤਿਆਰ ਕਰਦੇ ਆ। ਕੁਛ ਟਿਊਬਰ ਵੀ ਉਹਨਾਂ ਨੇ ਲਾਇਆ, ਜਿਵੇਂ ਇੱਕ ਵਿੱਘਾ ਲਾ ਲਿਆ, ਕਿਉਂਕਿ ਜੀ 14-15 ਰੁਪਏ ਦਾ ਇੱਕ ਪੀਸ ਆਉਂਦਾ ਹੈ, ਉਹ ਬਹੁਤ ਜ਼ਿਆਦਾ ਕੋਸਟਲੀ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਤੇ ਉਹਨੂੰ ਫਿਰ ਪਹਿਲਾਂ ਟਿਊਬਰ ਤੋਂ G1 ਤਿਆਰ ਕਰਨਾ, G1 ਤੋਂ ਫਿਰ ਜਿਹੜੀ ਪ੍ਰੋਡਕਸ਼ਨ ਆਣੀ ਹੈ, ਫਿਰ G2 ਥੋੜ੍ਹਾ ਜਿਹਾ ਜ਼ਿਆਦਾ ਹੁੰਦਾ।
ਹਾਂਜੀ
G3 ਤੋਂ ਤੁਹਾਨੂੰ ਮਤਲਬ ਈਜ਼ੀ ਮਿਲ ਜਾਂਦਾ।
ਜੀ।
G3 ਜਿਵੇਂ ਹੁਣ ਅਸੀਂ G3 ਦੇ ਰਹੇ ਹਾਂ, ਸਾਡਾ ਇਨਵੈਸਟਮੈਂਟ ਇੱਕ ਵਾਰ ਹੋਈ G2 ਦੀ, ਤੇ G3 ਤੋਂ ਬਾਅਦ ਵਿੱਚ ਜਿਵੇਂ ਤੁਸੀਂ ਕਹਿੰਦੇ ਹੋ ਵੀ ਸਾਡਾ ਸਵਾਲ ਸੀਗਾ ਵੀ ਕਿਸਾਨਾਂ ਦਾ ਕਿੰਨੇ ਸਾਲ ਤੱਕ ਇਹ ਚੱਲ ਸਕਦਾ, ਇਹ ਜੀ ਜਿਹੜਾ G3 ਲੈ ਕੇ ਜਾਏਗਾ ਉਹ G4, G5, G6 3 ਸਾਲ ਉਹ ਆਰਾਮ ਨਾਲ ਆਪਣਾ ਸੇਲ ਕਰ ਸਕਦਾ ਜੀ ਐਜ਼ ਏ ਸੀਡ ਇਹਨੂੰ।
ਹੂੰ। ਜੀ। ਕਿੰਨੇ ਸਾਲ ਤੱਕ ਚੱਲ ਸਕਦਾ ਵੀ? ਹੂੰ। ਜੀ। ਜੇ ਤੁਸੀਂ ਅੱਜ ਮੰਨ ਲਓ ਕਿਸਾਨ ਵੀਰੋ ਸੀਡ ਲੈਂਦੇ ਹੋ, ਵਧੀਆ ਉਹਦੀ ਸੰਭਾਲ ਕਰਦੇ ਹੋ ਪ੍ਰੋਪਰ, ਜਿਵੇਂ ਬਾਈ ਹੋਰੀ ਦੱਸਦੇ ਆ, ਰੌਗਿੰਗ ਕਰਦੇ ਹੋ ਦੋ ਵਾਰ।
ਹਾਂਜੀ, ਜੇ ਵਾਇਰਸ ਹੁੰਦਾ, ਵਾਇਰਸ ਤੁਸੀਂ ਨਾ ਹੋਣ ਦਿਓ, ਠੀਕ ਹੈ।
ਹਾਂ। ਹੂੰ।
ਦੂਸਰਾ ਹੈਗਾ ਥੋੜ੍ਹਾ ਜਿਹਾ ਜਿਹੜੇ ਅਸੀਂ ਇਹਦੇ ਵਿੱਚ ਯੂਜ਼ ਕਰਦੇ ਹਾਂ, ਆਰਗੈਨਿਕ ਕਰੋ, ਜਿਵੇਂ ਪੈਸਟੀਸਾਈਡ ਹੋ ਗਿਆ, ਠੀਕ ਹੈ, ਤੁਹਾਡਾ ਰੇਹ ਸਪਰੇਅ ਵਗੈਰਾ ਦਾ ਸਿਸਟਮ ਹੋ ਗਿਆ, ਉਹ ਥੋੜ੍ਹਾ ਆਰਗੈਨਿਕ ਕਰੋ।
ਜੀ।
ਆਪਾਂ ਦਿਖਾਉਂਦੇ ਹਾਂ ਤੁਹਾਨੂੰ, ਆਪਾਂ ਜਿਹੜੇ ਆ ਕਰਚੇ ਪਏ ਆ ਇੱਥੇ, ਆ ਦਿਖਾਇਓ ਵੀਰ ਜੀ ਮਾੜਾ ਜਿਹਾ।
ਹਾਂਜੀ ਹਾਂਜੀ।
ਇਹ ਸਾਰੇ ਆਪਾਂ ਨੇ ਇਹਦੇ ਵਿੱਚ ਡੀਕੰਪੋਜ਼ਰ ਪਾਇਆ ਹੁਣ, ਪਹਿਲੇ ਪਾਣੀ ਦੂਸਰੇ ਪਾਣੀ ਦੇ ਨਾਲ ਇਹ ਸਾਰੀ ਡੀਕੰਪੋਜ਼ ਹੋ ਜਾਣੀ ਹੈ।
ਜਿਹੜਾ ਪਰਾਲੀ ਵੀ ਤੁਸੀਂ ਇਹਦੇ ਚ ਵਾਹੀ ਹੋਈ ਹੋਣੀ। ਹੂੰ। ਜੀ।
ਤੇ ਇਹ ਤੇ ਆਪਾਂ ਪਾਵਾਂਗੇ ਜਿਹੜੀ ਆਪਣੀ ਆਹ ਬੈੱਡ ਹੈਗਾ, ਬੈੱਡ ਦੇ ਇੰਨੇ ਏਰੀਆ ਦੇ ਵਿੱਚ ਤੁਹਾਡਾ ਹਾਰਡ ਹੋ ਗਿਆ ਏਰੀਆ।
ਹਾਂਜੀ। ਜੀ ਜੀ।
ਜਦੋਂ ਡੀਕੰਪੋਜ਼ਰ ਨੇ ਤੁਹਾਨੂੰ ਡੀਕੰਪੋਜ਼ ਕਰਤਾ, ਡਾਕਟਰ ਚੰਦਰਾ ਜੀ ਦਾ ਹੈਗਾ, ਤੇ ਉਹ ਇਹ ਸਾਰੇ ਏਰੀਆ ਨੂੰ ਨਾ ਉਹ ਸੌਫਟ ਰੱਖੇਗਾ, ਜ਼ਮੀਨ ਪੋਲੀ ਰੱਖਦਾ, ਤੇ ਉਹਦੇ ਵਿੱਚ ਆਲੂ ਨੂੰ ਗਰੋ ਹੋਣ ਵਾਸਤੇ ਆ ਜਿਹੜੀ ਇੰਨੀ ਜਗ੍ਹਾ ਇਹਦੇ ਵਿੱਚ ਬਚੀ ਹੋਈ ਹੈ, ਇਹ ਮਸ਼ੀਨ ਨੇ ਦਿੱਤੀ ਹੈ ਜੀ।
ਹੂੰ। ਹਾਂਜੀ। ਜ਼ਮੀਨ ਪੋਲੀ ਰਹਿੰਦੀ ਹੈ ਜੀ, ਆਲੂ ਗਰੋਥ ਜ਼ਿਆਦਾ ਕਰੂਗਾ। ਹੂੰ।
ਇਹਦੇ ਵਿੱਚ ਇੰਨੀ ਜਗ੍ਹਾ ਜਿਹੜੀ ਬਚੀ ਹੋਈ ਹੈ, ਇਹਦੇ ਵਿੱਚ ਆਲੂ ਤੁਹਾਡਾ ਗਰੋ ਕਰੇਗਾ ਪ੍ਰੋਪਰ।
ਜੀ ਜੀ।
ਇੱਕ ਤਾਂ ਉਹ ਆਰਗੈਨਿਕ ਹੋ ਗਿਆ, ਠੀਕ ਹੈ, ਫਰਟੀਲਾਈਜ਼ਰ ਤੁਹਾਨੂੰ ਫਿਊਚਰ ਦੇ ਵਿੱਚ ਘੱਟ ਲੋੜ ਪਏਗੀ, ਠੀਕ ਹੈ।
ਹੂੰ।
ਜਿਸ ਤਰ੍ਹਾਂ ਆਪਾਂ ਨੇ ਇਹਦੇ ਵਿੱਚ ਉਹ ਵਰਮੀ ਕੰਪੋਸਟ।
ਹਾਂਜੀ।
ਵਰਮੀ ਕੰਪੋਸਟ ਆਪਾਂ ਇਹਦੇ ਵਿੱਚ 40 ਕੁਇੰਟਲ ਪਰ ਏਕੜ ਦਾ ਪਾਇਆ ਪਹਿਲਾਂ।
ਗੜੋਇਆਂ ਦੀ ਖਾਦ ਵਰਤੀ ਤੁਸੀਂ।
ਹਾਂਜੀ, ਉਹ ਵੀ ਆਸਟ੍ਰੇਲੀਅਨ ਬੌਂਬਸ ਦੀ।
ਜੀ ਜੀ। ਓਕੇ।
ਠੀਕ ਹੈ, ਆਪਣਾ ਨਾਰਮਲ ਉਹ ਨਹੀਂ ਕੀਤਾ, ਆਸਟ੍ਰੇਲੀਅਨ ਬੌਂਬਸ ਦੀ ਪਾਈ ਹੈ। ਤੇ ਉਸ ਤੋਂ ਬਾਅਦ ਵਿੱਚ ਆਪਾਂ ਡੀਕੰਪੋਜ਼ਰ ਕੰਟੀਨਿਊ ਕਰ ਰਹੇ ਹਾਂ।
ਜੀ। ਜਿਹੜੇ ਕਿਸਾਨਾਂ ਨੇ ਤੁਹਾਡੇ ਕੋਲੇ ਸੀਡ ਬੁੱਕ ਕਰਵਾਉਣਾ ਹੈਗਾ ਹਨਾ, ਉਹ ਕੀ ਸਿਸਟਮ ਹੋਊਗਾ ਆਪਣਾ, ਕਿੱਦਾਂ ਤੁਸੀਂ ਬੁਕਿੰਗ ਸਟਾਰਟ ਕਰੋਗੇ, ਕਦੋਂ ਤੋਂ?
ਜੀ।
ਤੇ ਕਈ ਵਾਰ ਕਿਸਾਨ ਆ ਜਿਹੜੇ ਜ਼ਿਆਦਾ ਦੂਰ ਵਾਲੇ ਇਸ ਗੱਲ ਤੋਂ ਹੀ ਡਰ ਜਾਂਦੇ ਆ ਕਿ ਯਾਰ ਇੰਨੀ ਦੂਰ ਜਾਵਾਂਗੇ, ਗੱਡੀ ਦਾ ਖਰਚਾ ਬੜਾ ਪੈ ਜਾਣਾ, ਬੀਜ ਕਿਵੇਂ ਆਊਗਾ ਹਨਾ। ਮੰਨ ਲਓ ਘਰ ਬੈਠੇ ਕੋਈ ਕਿਸਾਨ ਆ ਬੀਜ ਮੰਗਵਾਉਣਾ ਚਾਹੁੰਦਾ ਹੈਗਾ, ਇੱਕ ਵਾਰੀ ਖੇਤ ਤੁਹਾਡਾ ਦੇਖ ਗਿਆ, ਸੀਡ ਦੇਖ ਗਿਆ, ਬਾਅਦ ਦੇ ਵਿੱਚ ਆਪਣਾ ਟਰਾਂਸਪੋਰਟ ਦਾ ਵੀ ਹੋਊਗਾ ਸਿਸਟਮ ਹਨਾ।
ਹਾਂਜੀ।
ਬੁਕਿੰਗ ਬਾਰੇ ਥੋੜ੍ਹਾ ਜਿਹਾ ਦੱਸ ਦਿਓ ਕਿਸਾਨਾਂ ਨੂੰ।
ਐਕਚੁਅਲੀ ਕਿਸਾਨ ਵੀਰੋ, ਮੈਂ ਥੋੜ੍ਹਾ ਜਿਹਾ ਇਹ ਚੀਜ਼ ਕਲੀਅਰ ਕਰਦਾ, ਮੇਨਲੀ ਜਿਹੜਾ ਪਰਪਸ ਹੈਗਾ ਸਾਡਾ ਉਹ ਠੀਕ ਹੈ, ਕਿਸਾਨ ਵੀਰਾਂ ਨੂੰ ਸਸਤੇ ਰੇਟ ਤੇ ਸੀਡ ਦੇਣਾ ਬਹੁਤ ਘੱਟ ਹੈ, 10-15% ਹੈ।
ਹਾਂਜੀ
ਮੇਨ ਪਰਪਸ ਸਾਡਾ ਇਹ ਹੈਗਾ, ਦੇਖੋ ਮੈਂ ਵੀ ਕਿਸਾਨ ਹਾਂ ਜੀ, ਕਿਸਾਨੀ ਵਿੱਚ ਆਇਆ, ਕੰਮਕਾਰ ਹੋਰ ਵੀ ਸੀਗੇ ਆਪਣੇ, ਉਹ ਕਦੇ ਫ੍ਰੀ ਟਾਈਮ ਇੰਟਰੋਡਕਸ਼ਨ ਦੇਵਾਂਗੇ ਪ੍ਰੋਪਰ।
ਹਾਂਜੀ ਹਾਂਜੀ।
ਸੀਡ ਵਾਸਤੇ ਵੀਰ ਜੀ ਦੇਖੋ ਇਦਾਂ ਹੈਗਾ, ਬੁਕਿੰਗ ਓਪਨ ਹੈ, ਮੇਰਾ ਨੰਬਰ ਤੁਸੀਂ ਦੇ ਦਿਓ, ਠੀਕ ਹੈ ਜੀ, ਉਹ ਤੁਸੀਂ ਨੰਬਰ ਮੇਰਾ ਸਕਰੀਨ ਤੇ ਦੇ ਦਿਓ, ਡਿਸਕ੍ਰਿਪਸ਼ਨ 'ਚ ਦੇ ਦਿਓ।
ਸਕਰੀਨ ਤੇ ਚੱਲ ਰਿਹਾ ਨੰਬਰ। ਹਾਂਜੀ।
ਬੁਕਿੰਗ ਜਿਹੜੀ ਹੈਗੀ ਹੈ ਜੀ, ਬੁਕਿੰਗ ਪਹਿਲੀ ਗੱਲ ਤੇ ਇਹ ਵੀ ਆਪਾਂ ਜ਼ਿਆਦਾ ਵੱਡਾ ਸੀਡ ਕਿਸੇ ਨੂੰ ਨਹੀਂ ਦੇਣਾ। 50 ਬੈਗ ਮਿਨੀਮਮ ਤੇ ਮੈਕਸੀਮਮ ਆਪਾਂ 100 ਬੈਗ ਤੱਕ ਪਰ ਪਰਸਨ ਨੂੰ, ਪਰ ਕਿਸਾਨ ਨੂੰ ਆਪਾਂ ਸੀਡ ਦੇ ਦਾਂਗੇ।
ਕਿਸਾਨ ਜੀ।
ਜਿਹੜੇ ਨਜ਼ਦੀਕ ਦੇ ਹੈਗੇ ਜੀ, ਨਾਭੇ ਦੇ ਆਸ-ਪਾਸ ਦੇ ਹੈਗੇ ਆ, ਉਹ ਆਪਣਾ ਆ ਕੇ ਲਿਜਾ ਸਕਦੇ ਆ। ਜਿਨ੍ਹਾਂ ਨੂੰ ਲੱਗਦਾ ਵੀ ਬਹੁਤ ਜ਼ਿਆਦਾ ਦੂਰ ਹੈ ਜੀ, ਠੀਕ ਹੈ, ਉਹ ਇੱਕ ਕੰਮ ਕਰਨ ਵੀ 50-50% ਜਿਹੜਾ ਵੀ ਉਹ ਹੈਗਾ ਆਪਣਾ ਟਰਾਂਸਪੋਰਟ ਦਾ, ਉਹ ਬੀਅਰ ਕਰ ਲਾਂਗੇ ਆਪਾਂ।
ਹਾਂਜੀ। ਕਿਰਾਇਆ ਕਰਨਾ ਜੀ।
ਜੇ ਕੋਈ ਕਿਸਾਨ ਵੀਰ ਹੈਗਾ, ਜਿਵੇਂ ਮੈਂ ਪਹਿਲਾਂ ਆਪਣਾ ਦੱਸਾਂ ਜੀ, ਮੈਂ ਬਹੁਤ ਛੋਟੇ ਲੈਵਲ ਤੋਂ ਉੱਠਿਆ ਹੋਇਆ ਬੰਦਾ, ਮੇਰੇ ਕੋਲ ਆਪਣੀ ਬਹੁਤ ਘੱਟ ਜ਼ਮੀਨ ਹੈ, ਠੀਕ ਹੈ ਜੀ, ਤੇ ਮੈਂ ਕੁਛ ਅੱਗੇ ਤੋਂ ਲੀਜ਼ ਤੇ ਵੀ ਲੈ ਰਿਹਾ, ਚਲੋ ਫਿਲਹਾਲ ਤਾਂ ਮੇਰੀ ਆਪਣੀ ਉਹ ਹੈ ਸਾਰੀ।
ਹਾਂਜੀ। ਹਾਂਜੀ।
ਤੇ ਕੋਈ ਮੇਰੇ ਵਰਗਾ ਕਿਸਾਨ ਇੰਟਰਸਟਿਡ ਹੁੰਦਾ ਵੀ ਯਾਰ ਥੋੜ੍ਹਾ ਜਿਹਾ ਕਣਕ ਤੇ ਝੋਨੇ ਤੋਂ ਬਾਹਰ ਨਿਕਲੀਏ, ਉਸ ਬੰਦੇ ਵਾਸਤੇ ਬਸ ਇੱਕ ਵਾਰ ਪ੍ਰੂਫ ਕਰਦੇ ਜੀ, ਹਾਂਜੀ ਸਾਡੇ ਕੋਲ ਉਹ ਹੈਗਾ ਸੀ, ਕਿੱਲਾ ਲਾਣਾ, ਅੱਧਾ ਕਿੱਲਾ ਲਾਣਾ, ਠੀਕ ਹੈ ਜੀ, ਉਹਨੂੰ ਅਸੀਂ ਫ੍ਰੀ ਕਰ ਦਾਂਗੇ ਜੀ ਅਪ ਟੂ 200 ਕਿਲੋਮੀਟਰ ਤੱਕ।
ਹੂੰ।
ਜਿਸ ਕਿਸਾਨ ਨੂੰ ਹੈਲਪ ਦੀ ਲੋੜ ਹੈ, ਉਹਦਾ ਟਰਾਂਸਪੋਰਟੇਸ਼ਨ ਅਸੀਂ ਆਪਣੀ ਗੱਡੀ 'ਚ ਛੱਡੀਏ।
ਕਿਰਾਇਆ ਵੀ ਜੀ। ਬਹੁਤ ਵਧੀਆ ਗੱਲ ਆ ਹਨਾ, ਜਿਹੜਾ ਭਰਾ ਛੋਟੀ ਕਿਸਾਨੀ ਵਾਲਾ, ਹਾਂ,
ਜੋ ਚੇਂਜ ਕਰਨਾ ਚਾਹੁੰਦਾ ਵੀਰ ਜੀ, ਉਹਦੇ ਵੱਲੋਂ ਮੇਰੇ ਵੱਲੋਂ ਇੱਕ ਇਹ ਸਹਾਇਤਾ ਹੈਗੀ ਹੈ,
ਚੰਗਾ ਸੀਡ ਬਈ ਹਰ ਕੋਈ ਲਾਉਣਾ ਚਾਹੁੰਦਾ ਹਨਾ ਕਈ ਵਾਰੀ।
ਆਪਾਂ ਦੇਵਾਂਗੇ ਜੀ, ਨੋ ਪ੍ਰੋਬਲਮ।
ਤੇ ਬਾਈ ਕੋਲੇ ਤੁਸੀਂ ਪਹੁੰਚ ਕਰਿਓ, ਗੱਲਬਾਤ ਕਰਿਓ, ਬਹੁਤ ਵਧੀਆ ਕਿਸਾਨ ਨੇ, ਮਿਹਨਤੀ ਕਿਸਾਨ ਨੇ। ਬਾਕੀ ਜਿਹੜਾ ਇਹਨਾਂ ਨੇ ਖੇਤੀਬਾੜੀ ਦੇ ਵਿੱਚ ਹੋਰ ਵੀ ਬੜਾ ਕੁਝ ਕੀਤਾ ਹੈਗਾ, ਕਦੇ ਫੇਰ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਆਲੂ ਦੇ ਵਿੱਚ ਇਹ ਬਹੁਤ ਵਧੀਆ ਕੰਮ ਕਰ ਰਹੇ ਨੇ। ਜਿਹੜੇ ਕਿਸਾਨ ਭਰਾ ਨੂੰ ਆਲੂ ਦਾ ਵਧੀਆ ਬੀਜ ਚਾਹੀਦਾ ਹੈਗਾ, LR ਦੇ ਵਿੱਚ ਇਹਨਾਂ ਕੋਲੇ G2 ਇਸ ਸਮੇਂ ਬੀਜਿਆ ਹੋਇਆ ਮਰੀਨੋ ਕੰਪਨੀ ਦਾ, ਜਿਹੜੀ ਇਸ ਟਾਈਮ ਟੌਪ ਤੇ ਚੱਲ ਰਹੀ ਆ।
ਮੈਰੀਨੋ ਕੰਪਨੀ ਦਾ ਜੀ, ਹਾਪੁੜ ਯੂਨੀਵਰਸਿਟੀ ਉਹਦੇ ਜੀ।
ਜਿਹੜੇ ਕਿਸਾਨ ਭਰਾ ਆਲੂ ਦੀ ਖੇਤੀ ਕਰਦੇ ਆ ਸਾਰੇ ਜਾਣਦੇ ਹੋਣਗੇ ਹਨਾ, ਇਹ ਸੀਡ ਬਾਰੇ ਦੱਸਣ ਦੀ ਉਹਨਾਂ ਨੂੰ ਤਾਂ ਲੋੜ ਹੀ ਨਹੀਂ ਬਈ ਹਨਾ।
ਨਹੀਂ ਬਿਲਕੁਲ ਜੀ, ਸਭ ਨੂੰ ਪਤਾ ਜੀ, ਮੇਰੇ ਨਾਲੋਂ ਵੀ ਬਹੁਤ ਵਧੀਆ ਨੌਲੇਜ ਹੈ।
ਹਾਂ।
ਇੱਕ ਚੀਜ਼ ਹੋਰ ਹੈ ਜੀ, ਵੀਡੀਓ ਵਿੱਚ ਮੈਂ ਥੋੜ੍ਹਾ ਜਿਹਾ ਕਲੀਅਰ ਕਰਦਾ, ਮੈਂ ਨਵਾਂ ਬੰਦਾ ਜੀ, ਆਲੂ ਦਾ ਨਵਾਂ ਉਹ ਕੀਤਾ, ਈਵਨ ਕਿ ਮੈਂ ਫਾਰਮਿੰਗ ਦੇ ਵਿੱਚ ਹੀ ਨਵਾਂ ਆਇਆ।
ਹਾਂਜੀ। ਜੀ।
ਪਹਿਲਾਂ ਮੈਂ ਜੌਬ ਕਰਦਾ ਸੀ as a engineer, mechanical engineer ਹਾਂ ਜੀ ਮੈਂ, ਤੇ ਮੈਂ ਰਾਈਸ ਇੰਡਸਟਰੀ ਦੇ ਐਕਸਪੋਰਟ ਦੇ ਵਿੱਚ ਕਾਫੀ ਜੌਬ ਕੀਤੀ ਹੈ। KRBL ਆਪਣਾ ਕੰਪਨੀ ਹੈਗੀ ਹੈ ਧੂਰੀ ਵਾਲੀ, ਇੰਡੀਆ ਗੇਟ ਕਲਾਸਿਕ ਬ੍ਰਾਂਡ ਜਿਹੜਾ ਹੈਗਾ, ਇਹਨਾਂ ਦੇ ਨਾਲ ਮੈਂ ਬਹੁਤ ਲੰਬਾ ਟਾਈਮ ਕੰਮ ਕੀਤਾ, ਦਾਵਤ ਨਾਲ ਬੜਾ ਲੰਬਾ ਟਾਈਮ ਕੰਮ ਕੀਤਾ।
ਹਾਂਜੀ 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 ਜੀ।
ਇਹ ਸਾਰੇ they are all are exporter, ਸਾਰੇ ਐਕਸਪੋਰਟਰ ਹੈਗੇ ਆ ਇਹ। ਤੇ ਉਸ ਤੋਂ ਬਾਅਦ ਵਿੱਚ ਅਸੀਂ ਆਰਗੈਨਿਕ ਐਕਸਪੋਰਟ ਦਾ ਸਾਡਾ ਇੱਕ ਸਿਸਟਮ ਚੱਲਿਆ ਜੀ 2012 ਦੇ ਵਿੱਚ।
ਹਾਂਜੀ।
ਆਰਗੈਨਿਕ ਐਕਸਪੋਰਟ ਕਰਦੇ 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 ਸਮਝ ਆਇਆ ਅਸੀਂ ਕੀ ਕਰ ਰਹੇ ਹਾਂ ਪੰਜਾਬ ਦੇ ਵਿੱਚ, ਤੇ ਸਾਨੂੰ ਆਰਗੈਨਿਕ ਲੈਂਡ ਜਿਹੜੀ ਮਿਲੀ ਜੀ ਉਹ ਜੰਮੂ 'ਚ ਮਿਲੀ, ਉਜੈਨ, ਇੰਦੌਰ MP ਦੇ ਵਿੱਚ ਪੈ ਗਿਆ ਜੀ, ਠੀਕ ਹੈ।
ਹੂੰ ਹੂੰ।
ਤੇ ਆਪਣਾ ਯੂਪੀ ਦਾ ਕਾਫੀ ਏਰੀਆ, ਬਦਾਯੂੰ ਬਦੂਯੂੰ ਸਾਈਡ, ਠੀਕ ਹੈ ਜੀ, ਲਸਕਰ ਹੋ ਗਿਆ ਆਪਣਾ, ਹਰਿਦੁਆਰ ਸਾਈਡ, ਉੱਥੇ ਸਾਨੂੰ ਆਰਗੈਨਿਕ ਲੈਂਡ ਮਿਲੀ ਜੀ।
ਹਾਂਜੀ ਜੀ।
ਸਾਨੂੰ ਪੰਜਾਬ 'ਚ ਆਰਗੈਨਿਕ ਲੈਂਡ ਨਹੀਂ ਲੱਭੀ।
ਪੰਜਾਬ ਚ ਨਹੀਂ। ਹੂੰ।
ਬਹੁਤ ਵੱਡਾ ਪ੍ਰੋਫਿਟ ਸੀਗਾ ਆਰਗੈਨਿਕ ਪ੍ਰੋਡਿਊਸ ਦੇ ਉੱਪਰ, ਸਭ ਕੁਝ ਸੀਗਾ। ਉਦੋਂ ਤੋਂ ਦਿਮਾਗ ਦੇ ਵਿੱਚ ਇੱਕ ਸਿਸਟਮ ਸੀਗਾ ਵੀ ਯਾਰ ਠੀਕ ਹੈ, ਪੈਸੇ ਸਭ ਕਮਾਉਂਦੇ ਆ, ਦੋ ਤਿੰਨ ਟਾਈਮ ਦੀ ਰੋਟੀ ਸਭ ਖਾਂਦੇ ਆ ਭਾਈ ਸਾਹਿਬ, ਪਰ ਸਾਡੇ ਬੱਚੇ ਕਿਸ ਪਾਸੇ ਜਾ ਰਹੇ ਆ?
ਹਾਂਜੀ।
ਅਸੀਂ ਪੰਜਾਬ ਦੇ ਵਿੱਚ ਸਾਡੇ ਕੋਲ ਲੈਂਡ ਹੀ ਹੈ ਨਹੀਂ ਆਰਗੈਨਿਕ। ਹੋਏਗੀ ਤਾਂ ਸ਼ਾਇਦ ਮੇਰੀ ਨੌਲੇਜ ਨਾ ਹੋਵੇ, ਕਿਤੇ ਨਾ ਕਿਤੇ ਪਾਸੇ ਹੋਵੇ, ਬਟ ਅਸੀਂ ਲੈਂਡ ਸਰਟੀਫਾਈਡ ਨਹੀਂ ਕਰ ਪਾਏ।
ਹੂੰ। ਜੀ।
ਸਨ 2012 ਦੀਆਂ ਗੱਲਾਂ ਨੇ ਜੀ। ਅਸੀਂ ਪੰਜਾਬ ਦੇ ਵਿੱਚ ਆਪਣੀਆਂ ਲੈਂਡਾਂ, ਸਭ ਦੀਆਂ ਲੈਂਡਾਂ ਅਸੀਂ ਟੈਸਟ ਕਰਵਾ ਲਏ ਜੀ, ਸੈਂਪਲਿੰਗ ਕਰਵਾ ਲਈ ਜੀ।
ਸੈਂਪਲਿੰਗ ਕੀਤੀ ਤੁਸੀਂ?
ਸੈਂਪਲਿੰਗ ਯੂਰਪ ਸਟੈਂਡਰਡ ਦੇ ਨਾਲ ਹੁੰਦੀ ਹੈ ਜੀ, ਜਿਹੜੇ ਬਾਹਰ ਦੇ ਵਿੱਚ ਆਪਣੇ ਜਿਹੜਾ ਡੀਮੀਟਰ ਸਰਟੀਫਾਈਡ ਹੁੰਦਾ ਫੀਲਡ, ਉਹ ਯੂਰਪ ਸਟੈਂਡਰਡ ਦੇ ਹਿਸਾਬ ਨਾਲ ਸੈਂਪਲਿੰਗ ਹੁੰਦੀ ਹੈ, ਇੰਡੀਅਨ ਸਟੈਂਡਰਡ ਨਾਲੋਂ ਨਹੀਂ ਮੰਨਦੇ, ਠੀਕ ਹੈ ਜੀ।
ਹੂੰ
ਉਹ ਸਟੈਂਡਰਡ ਦੇ ਵਿੱਚ ਸਾਡੀ ਪੰਜਾਬ ਦੀ ਜਿੰਨੀ ਉਸ ਟਾਈਮ ਅਸੀਂ ਦੇਖੀ, ਹੋ ਸਕਦਾ ਕੋਈ ਏਰੀਆ ਹੋਵੇ ਜਿਹੜਾ ਆਰਗੈਨਿਕ ਹੋਵੇ, ਬਟ ਜਿੰਨੀ ਅਸੀਂ ਦੇਖੀ ਅਸੀਂ ਆਰਗੈਨਿਕ ਲੈਂਡ ਨਹੀਂ ਲੱਭ ਪਾਏ।
ਹੂੰ।
ਹੁਣ ਇਹਨੂੰ ਜਦੋਂ ਆਰਗੈਨਿਕ ਕਰਨਾ ਚਾਹੁੰਦੇ ਆ ਤਾਂ ਵੀਰ ਜੀ 3 ਸਾਲ ਸਾਇੰਟਿਸਟ ਕਹਿੰਦੇ ਨੇ, ਡਾਕਟਰ ਸਾਹਿਬ ਸਾਡੇ ਕਹਿੰਦੇ ਨੇ, ਬਟ ਮੈਨੂੰ ਲੱਗਦਾ ਵੀ ਇਹਨੂੰ 4 ਤੋਂ 5 ਸਾਲ ਪ੍ਰੋਪਰ ਆਰਗੈਨਿਕ ਨੂੰ ਲੱਗਣਗੇ, ਉਹ ਵੀ ਫੀਲਡ ਨੂੰ।
ਜੀ। ਲੱਗਣਗੇ।
ਹੁਣ ਪੜੋਸੀ ਕਰ ਰਿਹਾ ਜੀ ਸਾਹਮਣੇ ਪੈਸਟੀਸਾਈਡ, ਉਹ ਹਵਾ ਨਾਲ ਇੱਧਰ ਆ ਰਿਹਾ ਜੀ, ਤੁਸੀਂ ਕਿੱਦਾਂ ਆਰਗੈਨਿਕ ਕਰ ਲਓਗੇ?
ਜੀ। ਹੂੰ ਹੂੰ। ਬਿਲਕੁਲ।
ਠੀਕ ਹੈ, ਬਾਰਿਸ਼ ਹੋ ਰਹੀ ਹੈ ਜੀ, ਪਾਣੀ ਨੀਵੇਂ ਖੇਤਾਂ ਵਿੱਚ ਆ ਗਿਆ ਉੱਪਰਲੇ ਖੇਤਾਂ ਦਾ, ਉਹਨੂੰ ਕਿੱਦਾਂ ਆਰਗੈਨਿਕ ਕਹਿ ਸਕਦੇ ਹੋ ਤੁਸੀਂ, ਹੈ ਨਾ?
ਹੂੰ
ਤੇ ਇਹ ਤਾਂ ਇਹ ਹੈਗਾ ਵੀ ਜਦੋਂ ਪੂਰੇ ਦਾ ਪੂਰਾ ਘੱਟੋ ਘੱਟ 2-4 ਕਿਲੋਮੀਟਰ ਦਾ ਪੈਚ ਹੀ ਆਰਗੈਨਿਕ ਬਣੇ ਤਾਂ ਉਹਦਾ ਸੈਂਟਰ ਏਰੀਆ ਜਿਹੜਾ ਹੈਗਾ that should be organic, ਉਹਨੂੰ ਆਪਾਂ ਆਰਗੈਨਿਕ ਕਹਿ ਸਕਦੇ ਹਾਂ, ਉਹ ਪਿਓਰ ਆਰਗੈਨਿਕ ਹੋ ਸਕਦਾ ਹੈ, ਠੀਕ ਹੈ।
ਹੂੰ। ਉਸਨੂੰ ਪਿਓਰ ਜੀ ਜੀ ਜੀ।
ਬਟ ਸਾਈਡਾਂ ਜਿਹੜੀਆਂ ਸਾਈਡ ਤੋਂ ਪੋਲਿਊਟ ਹੋ ਰਹੀਆਂ ਨੇ, ਹਵਾ ਨਾਲ ਹੋ ਰਹੀਆਂ ਨੇ, ਪਾਣੀ ਨਾਲ ਹੋ ਰਹੀਆਂ ਨੇ, ਕ੍ਰਾਸ ਕੰਟਾਮੀਨੇਸ਼ਨ ਜਿਹਨੂੰ ਕਹਿ ਦਿੰਦੇ ਆ, ਜੋ ਹੋਇਆ ਉਹ ਨਹੀਂ ਹੋ ਰਿਹਾ।
ਹੂੰ।
ਬਟ ਚਲੋ ਸਟਿਲ ਇਹ ਕਹਿ ਸਕਦੇ ਆ ਵੀ ਆਪਾਂ ਪੈਸਟੀਸਾਈਡ ਫ੍ਰੀ ਤਾਂ ਆਪਣੇ ਬੱਚਿਆਂ ਨੂੰ ਦਈਏ, ਹੈ ਜੀ।
ਜੀ।
ਉਹ ਕੋਸ਼ਿਸ਼ ਹੈ। ਸੀਡ ਵਾਸਤੇ ਕੋਈ ਦਿੱਕਤ ਨਹੀਂ ਜੀ, ਮੋਸਟ welcome ਹੈ, ਆਪਾਂ ਸੀਡ ਦਵਾਂਗੇ।
ਹੂੰ।
ਜਿਹੜਾ ਮੇਰਾ ਭਰਾ ਨਹੀਂ ਅਫੋਰਡ ਕਰ ਸਕਦਾ ਕਿ ਮੈਂ ਟਰਾਂਸਪੋਰਟ ਦਾ ਖਰਚਾ ਇੰਨੀ ਦੂਰੋਂ ਕਰਾਂ, ਉਹਦੇ ਅਸੀਂ ਪਹੁੰਚਾ ਦਾਂਗੇ ਜੀ ਘਰ 1 ਕਿੱਲਾ 2 ਕਿੱਲੇ ਤੱਕ ਦਾ ਸੀਡ, ਕੋਈ ਦਿੱਕਤ ਵਾਲੀ ਗੱਲ ਨਹੀਂ।
ਜੀ।
ਸਾਰੇ ਨਾ ਕਿਤੇ ਵੀਰ ਜੀ ਕਹਿਣ ਲੱਗ ਜਾਣ ਜਿਹੜੇ ਅਫੋਰਡ ਵੀ ਕਰਦੇ ਆ ਵੀ ਜੀ ਸਾਡਾ ਵੀ ਟਰਾਂਸਪੋਰਟ ਦੇ ਦਿਓ, ਉਹਦੇ ਜ਼ਿਆਦਾ ਦੂਰ ਹੋਏਗਾ ਉਹਨੂੰ ਆਪਾਂ 50-50 ਕਰ ਲਾਂਗੇ, ਉਹ ਕੋਈ ਦਿੱਕਤ ਨਹੀਂ ਹੈ ਜੀ।
ਹਾਂਜੀ ਹਾਂਜੀ। ਜੀ ਬਾਈ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਹਨਾ।
ਠੀਕ ਹੈ ਸਰ।
ਤੇ ਦੋਸਤੋ, ਜਿਹੜੇ ਕਿਸਾਨ ਭਰਾ ਚਾਹੁੰਦੇ ਹੈਗੇ ਆ ਵਧੀਆ ਸੀਡ ਲਾਉਣਾ ਆਲੂ ਦੇ ਵਿੱਚ, ਕਿਉਂਕਿ ਆਲੂ ਦੀ ਖੇਤੀ ਆ ਦੋਸਤੋ, ਇਹਦੇ 'ਚ ਜਿਹੜਾ ਹੈਗਾ ਝਾੜ ਹੀ ਮੇਨ ਮੈਟਰ ਕਰਦਾ ਹਨਾ। ਜੇ ਵਧੀਆ ਝਾੜ ਆਊਗਾ ਤਾਂ ਤੁਸੀਂ ਚੰਗੀ ਇਹਦੇ 'ਚ ਕਮਾਈ ਕਰ ਸਕਦੇ ਹੋ।
ਇੱਕ ਚੀਜ਼
ਤੇ ਜੇ ਆਪਾਂ ਸੀਡ ਵਧੀਆ ਲਾਉਣੇ ਹੈਗੇ ਆ, ਬਿਮਾਰੀ ਰਹਿਤ ਵਾਇਰਸ ਫਰੀ ਸੀਡ ਲਾਉਣੇ ਆ, ਤਾਂ ਝਾੜ ਵੀ ਵਧੀਆ ਆਊਗਾ ਤੇ ਅਗਲੇ ਸਾਲਾਂ ਦੇ ਲਈ ਤੁਸੀਂ ਜਿਹੜਾ ਬੀਜ ਵੀ ਆਪਦਾ ਰੱਖ ਸਕਦੇ ਹੋ। ਜੇਕਰ ਆਪਾਂ ਹਰ ਸਾਲ ਨਵਾਂ ਬੀਜ ਲਵਾਂਗੇ ਤਾਂ ਖਰਚਾ ਸੀਡ ਤੇ ਬਹੁਤ ਹੋ ਜਾਂਦਾ। ਇਸ ਲਈ ਜਦੋਂ ਵੀ ਸ਼ੁਰੂਆਤ ਕਰਨੀ ਹੈ, ਜਿਹੜੇ ਕਿਸਾਨ ਭਰਾ ਨਵੇਂ ਵੀ ਆਲੂ ਚ ਆਉਣਾ ਚਾਹੁੰਦੇ ਆ, ਤਾਂ ਚੰਗਾ ਸੀਡ ਲੈ ਕੇ ਬੀਜੋ ਹਨਾ। ਬਾਈ ਜੀ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੰਨੀ ਕੀਮਤੀ ਜਾਣਕਾਰੀ ਦਿੱਤੀ ਆ। ਤੇ ਫਾਰਮ ਦੀ ਇਹਨਾਂ ਦੀ ਜਿਹੜੀ ਲੋਕੇਸ਼ਨ ਹੈਗੀ ਆ, ਇਹਨਾਂ ਦਾ ਫੋਨ ਨੰਬਰ, ਪ੍ਰੋਪਰ ਜਿਹੜਾ ਐਡਰੈਸ ਹੈਗਾ, ਉਹ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਡਿਸਕ੍ਰਿਪਸ਼ਨ ਦੇ ਵਿੱਚ ਚੈੱਕ ਕਰ ਸਕਦੇ ਹੋ। ਹੋਰ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਲਗਾਤਾਰ ਦੇਖਦੇ ਰਹੋ। ਵੀਡੀਓ ਕਿਵੇਂ ਦੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ। ਬਹੁਤ ਬਹੁਤ ਧੰਨਵਾਦ।